ਬਜ਼ੁਰਗਾਂ ਦੀਆਂ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਲਓ, ਕਦੇ ਵੀ ਕਿਸੇ ਬਿਮਾਰੀ ਦਾ ਸ਼ਿਕਾਰ ਨਹੀਂ ਹੋਵੋਗੇ। ਨੰਬਰ ਇੱਕ, ਜੇਕਰ ਤੁਸੀਂ ਸਾਦੀ ਦਾਲ ਰੋਟੀ ਖਾਓਗੇ ਤਾਂ ਪੂਰੀ ਜ਼ਿੰਦਗੀ ਜਵਾਨ ਤੇ ਸਿਹਤਮੰਦ ਰਹਿ ਸਕੋਗੇ। ਇਸ ਨਾਲ ਤੁਹਾਡੇ ਸਰੀਰ ਉੱਪਰ ਕਦੇ ਵੀ ਬੁਢਾਪਾ ਨਹੀਂ ਆਵੇਗਾ। ਨੰਬਰ ਦੋ, ਜੇਕਰ ਬੁਖਾਰ ਦੀ ਸਮੱਸਿਆ ਦੂਰ ਨਾ ਹੋ ਰਹੀ ਹੋਵੇ ਤਾਂ ਦਿਨ ਵਿੱਚ ਤਿੰਨ ਚਾਰ ਵਾਰ ਤੁਲਸੀ ਦੇ ਪੱਤਿਆਂ ਦਾ ਕਾੜਾ ਬਣਾ ਕੇ ਪੀ ਲਓ, ਬੁਖਾਰ ਤੋਂ ਆਰਾਮ ਆ ਜਾਵੇਗਾ ਤੇ ਨਾਲ ਹੀ ਦੁਬਾਰਾ ਵੀ ਨਹੀਂ ਹੋਵੇਗਾ। ਨੰਬਰ ਤਿੰਨ, ਜੇਕਰ ਸਰੀਰ ਵਿੱਚੋਂ ਦਰਦ ਹਟ ਹੀ ਨਾ ਰਿਹਾ ਹੋਵੇ ਤਾਂ ਨਹਾਉਣ ਤੋਂ ਪਹਿਲਾਂ ਸਰੀਰ ਦੀ ਦੇਸੀ ਘਿਓ ਜਾਂ ਫਿਰ ਸਰ੍ਹੋਂ ਦੇ ਤੇਲ ਨਾਲ ਮਾਲਿਸ਼ ਕਰ ਲਓ ਤੇ ਫਿਰ ਹਲਕੇ ਕੋਸੇ ਪਾਣੀ ਨਾਲ ਇਸ਼ਨਾਨ ਕਰ ਲਓ, ਦਰਦ ਠੀਕ ਹੋ ਜਾਵੇਗਾ। ਨੰਬਰ ਚਾਰ, ਸਾਡੇ ਸਰੀਰ ਨੂੰ ਹਾਈਡਰੇਟ ਰੱਖਣਾ ਬਹੁਤ ਜ਼ਰੂਰੀ ਹੈ ਤਾਂ ਜੋ ਸਾਡਾ ਸਰੀਰ ਅਤੇ ਅੱਖਾਂ ਪੂਰੀ ਜ਼ਿੰਦਗੀ ਤੰਦਰੁਸਤ ਰਹਿ ਸਕਣ। ਇਸ ਲਈ ਦਿਨ ਵਿੱਚ ਅੱਠ ਤੋਂ ਨੌ ਗਲਾਸ ਪਾਣੀ ਜ਼ਰੂਰ ਪੀਓ। ਨੰਬਰ ਪੰਜ, ਜੇਕਰ ਤੁਸੀਂ ਪਾਣੀ ਠੰਡੇ ਦੀ ਬਜਾਏ ਹਲਕਾ ਕੋਸਾ ਪਾਣੀ ਪੀਵੋ ਤਾਂ ਸਿਹਤ ਨੂੰ ਵਧੇਰੇ ਲਾਭ ਹਨ ਤੇ ਨਾਲ ਹੀ ਇਸ ਨਾਲ ਸਰੀਰ ਦੀਆਂ ਸਾਰੀਆਂ ਨਾੜਾਂ ਦੀ ਸਫਾਈ ਹੋ ਜਾਂਦੀ ਹੈ। ਨੰਬਰ ਛੇ, ਜੇਕਰ ਤੁਸੀਂ ਆਪਣੇ ਨਹੁੰਆਂ ਉੱਪਰ ਇੱਕ ਲਸਣ ਦੀ ਕਲੀ ਘਸਾ ਲਓ, ਇਸ ਨਾਲ ਤੁਹਾਡੇ ਨਹੁੰ ਲੰਮੇ ਅਤੇ ਚਮਕਦਾਰ ਹੋਣ ਲੱਗ ਜਾਣਗੇ। ਜੇਕਰ ਨਾਰੀਅਲ ਦਾ ਤੇਲ ਲਗਾ ਲਓ, ਇਸ ਨਾਲ ਨਹੁੰਆਂ ਦੀ ਮਜ਼ਬੂਤੀ ਵਧੇਗੀ। ਨੰਬਰ ਸੱਤ, ਮਖਾਣੇ ਤੇ ਖੰਜੂਰਾਂ ਦਾ ਸੇਵਨ ਕਰਨ ਵਾਲਾ ਵਿਅਕਤੀ ਜ਼ਿੰਦਗੀ ਭਰ ਲਈ ਬੁੱਢਾ ਨਹੀਂ ਹੁੰਦਾ ਤੇ ਨਾਲ ਹੀ ਉਸ ਦਾ ਸਰੀਰ ਹਮੇਸ਼ਾ ਘੋੜੇ ਦੀ ਤਰ੍ਹਾਂ ਤੇਜ਼ ਦੌੜਨ ਵਾਲਾ ਹੀ ਰਹਿੰਦਾ ਹੈ। ਨੰਬਰ ਅੱਠ, ਕੱਚੀਆਂ ਸਬਜ਼ੀਆਂ ਜਾਂ ਫਿਰ ਰੋਟੀ ਕਦੇ ਨਾ ਖਾਓ, ਇਸ ਨਾਲ ਤੁਹਾਡਾ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ ਤੇ ਨਾਲ ਹੀ ਤੁਸੀਂ ਉਮਰ ਤੋਂ ਪਹਿਲਾਂ ਹੀ ਬੁੱਢੇ ਦਿਖਾਈ ਦਿੰਦੇ ਹੋ। ਇਸ ਲਈ ਸਬਜ਼ੀ ਅਤੇ ਰੋਟੀ ਹਮੇਸ਼ਾ ਪੂਰੀ ਤਰ੍ਹਾਂ ਪੱਕੀ ਹੋਈ ਹੀ ਖਾਓ। ਨੰਬਰ ਨੌ, ਰੋਜ਼ਾਨਾ ਸਿਰ ਦੀ ਮਾਲਿਸ਼ ਹਲਕੀਆਂ ਉਂਗਲਾਂ ਨਾਲ ਜੇਕਰ ਤੁਸੀਂ ਕਰ ਲਵੋ ਤਾਂ ਇਸ ਨਾਲ ਖੂਨ ਦਾ ਸਰਕਲ ਸਹੀ ਰਹਿੰਦਾ ਤੇ ਨਾਲ ਹੀ ਵਾਲਾਂ ਦੀ ਚਮਕ ਅਤੇ ਲੰਬਾਈ ਵਧਣ ਲੱਗ ਜਾਂਦੀ ਹੈ। ਨੰਬਰ ਦਸ, ਦਵਾਈਆਂ ਨਾਲੋਂ ਜੇਕਰ ਤੁਸੀਂ ਘਰੇਲੂ ਨੁਕਤਿਆਂ ਨੂੰ ਜ਼ਿਆਦਾ ਅਪਣਾਉਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਕੋਈ ਵੀ ਬੁਰਾ ਨੁਕਸਾਨ ਨਹੀਂ ਹੁੰਦਾ ਤੇ ਨਾਲ ਹੀ ਸਰੀਰ ਵੀ ਹੌਲੀ-ਹੌਲੀ ਠੀਕ ਹੋਣ ਲੱਗ ਜਾਂਦਾ ਹੈ। ਨੰਬਰ ਗਿਆਰਾਂ, ਨਿੰਮ ਦੇ ਪੱਤੇ ਰੋਜ਼ਾਨਾ ਚਬਾ ਕੇ ਖਾ ਲਿਆ ਕਰੋ, ਕਦੇ ਵੀ ਬਿਮਾਰੀਆਂ ਦੇ ਨੇੜੇ ਨਹੀਂ ਲੱਗੋਗੇ ਤੇ ਨਾਲ ਹੀ ਸਰੀਰ ਦੀ ਬੇਵਾਦੀ ਬਾਹਰ ਨਿਕਲ ਜਾਂਦੀ ਹੈ। ਨੰਬਰ ਬਾਰਾਂ, ਜੇਕਰ ਖੰਘ ਜ਼ੁਕਾਮ ਹਟ ਹੀ ਨਾ ਰਿਹਾ ਹੋਵੇ ਜਾਂ ਫਿਰ ਬਲਗਮ ਦੀ ਸਮੱਸਿਆ ਹੋਵੇ ਤਾਂ ਤੁਸੀਂ ਪਾਣੀ ਗਰਮ ਕਰਕੇ ਉਸ ਵਿੱਚ ਵਿਕਸ ਪਾ ਕੇ ਦਿਨ ਵਿੱਚ ਤਿੰਨ ਚਾਰ ਵਾਰ ਭਾਫ਼ ਲੈ ਲਓ। ਇਸ ਨਾਲ ਇੱਕ ਦਿਨ ਵਿੱਚ ਹੀ ਤੁਸੀਂ ਬਿਨਾਂ ਦਵਾਈ ਲਏ ਠੀਕ ਹੋ ਜਾਵੋਗੇ। ਨੰਬਰ ਤੇਰਾਂ, ਜੇਕਰ ਬੱਚਾ ਕੁਝ ਖਾ ਪੀ ਨਾ ਰਿਹਾ ਹੋਵੇ ਤਾਂ ਉਸ ਨੂੰ ਪਾਣੀ ਵਿੱਚ ਮਿਸਰੀ ਉਬਾਲ ਕੇ ਦਿਓ, ਉਹ ਖਾਣ ਪੀਣ ਲੱਗ ਜਾਵੇਗਾ। ਇਸ ਤੋਂ ਇਲਾਵਾ ਉਸ ਨੂੰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਖਾਣ ਪੀਣ ਨੂੰ ਕੁਝ ਨਾ ਕੁਝ ਜ਼ਰੂਰ ਦੇਵੋ, ਉਸ ਨੂੰ ਭੁੱਖ ਲੱਗਣ ਲੱਗ ਜਾਵੇਗੀ, ਫਿਰ ਖੁਦ ਬ ਖੁਦ ਖਾਣ ਲਈ ਮੰਗੇਗਾ। ਨੰਬਰ ਚੌਦਾਂ, ਜਦੋਂ ਵੀ ਤੁਸੀਂ ਬਾਥਰੂਮ ਜਾਂ ਫਿਰ ਟਾਇਲਟ ਜਾ ਕੇ ਆਉਂਦੇ ਹੋ ਤਾਂ ਅੱਧਾ ਘੰਟਾ ਕੁਝ ਵੀ ਨਾ ਖਾਓ ਨਾ ਪੀਓ। ਇਸ ਨਾਲ ਸਰੀਰ ਅਨੇਕਾਂ ਹੀ ਸਮੱਸਿਆਵਾਂ ਤੋਂ ਹਮੇਸ਼ਾ ਲਈ ਬਚਿਆ ਰਹੇਗਾ। ਨੰਬਰ ਪੰਦਰਾਂ, ਰੋਜ਼ਾਨਾ ਬਦਲਵੇਂ ਫਲਾਂ ਦਾ ਸੇਵਨ ਕਰੋ। ਇਹਨਾਂ ਵਿੱਚ ਪਾਣੀ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਇਹਨਾਂ ਨਾਲ ਸਰੀਰ ਅੰਦਰੋਂ ਪਾਣੀ ਦੀ ਘਾਟ ਪੂਰੀ ਹੋਵੇਗੀ ਤੇ ਨਾਲ ਹੀ ਸਾਰੀ ਜ਼ਿੰਦਗੀ ਜਵਾਨ ਤੇ ਸਿਹਤਮੰਦ ਰੱਖਣ ਵਿੱਚ ਬਹੁਤ ਮਦਦ ਕਰਨਗੇ। ਨੰਬਰ ਸੋਲਾਂ, ਜੇਕਰ ਮੋਟਾਪੇ ਤੋਂ ਪਰੇਸ਼ਾਨ ਹੋ ਤਾਂ ਤੇਜ਼-ਤੇਜ਼ ਤੁਰਿਆ ਕਰੋ, ਨਾਲ ਹੀ ਰੱਸੀ ਟੱਪਿਆ ਕਰੋ, ਦਿਨਾਂ ਵਿੱਚ ਹੀ ਮੋਟਾਪਾ ਛੂਮੰਤਰ ਹੋ ਜਾਵੇਗਾ। ਇਸ ਤੋਂ ਇਲਾਵਾ ਪਾਣੀ ਜਦ ਵੀ ਪੀਵੋ ਹਮੇਸ਼ਾ ਗਰਮ ਹੀ ਪੀਵੋ, ਚਰਬੀ ਨੂੰ ਘੱਟ ਕਰਨ ਵਿੱਚ ਬਹੁਤ ਮਦਦਗਾਰ ਹੈ। ਨੰਬਰ ਸਤਾਰਾਂ, ਜੇਕਰ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਦਰਦ ਹੋਣ ਲੱਗ ਜਾਵੇ ਤਾਂ ਤੁਰੰਤ ਹੱਥਾਂ ਉੱਪਰ ਹਲਕਾ ਕੋਸਾ ਸਰ੍ਹੋਂ ਦਾ ਤੇਲ ਲਗਾਓ ਤੇ ਫਿਰ ਪੂਰੇ ਹੱਥਾਂ ਦੀ ਉਂਗਲਾਂ ਦੀ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰਨੀ ਸ਼ੁਰੂ ਕਰ ਦੇਵੋ। ਅਜਿਹਾ ਪੰਜ ਦਸ ਮਿੰਟ ਕਰੋ।
ਦਰਦ ਕਿੱਧਰ ਗਿਆ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ। ਨੰਬਰ ਅਠਾਰਾਂ, ਪਿਆਜ਼ ਦਾ ਰਸ ਵਾਲਾਂ ਲਈ ਬਹੁਤ ਹੀ ਲਾਭਦਾਇਕ ਹੈ। ਇਸ ਨੂੰ ਨਾਰੀਅਲ ਤੇਲ ਵਿੱਚ ਪਾ ਕੇ ਵਾਲਾਂ ਉੱਪਰ ਲਗਾਓ, ਅਨੇਕਾਂ ਹੀ ਸਮੱਸਿਆਵਾਂ ਜੜ੍ਹ ਤੋਂ ਖਤਮ ਹੋਣ ਲੱਗ ਜਾਣਗੀਆਂ। ਨੰਬਰ ਉੱਨੀ, ਜੇਕਰ ਚਿਹਰੇ ਨੂੰ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਕਦੇ ਵੀ ਚਿਹਰੇ ਉੱਪਰ ਸਾਬਣ, ਫੇਸ ਵਾਸ਼ ਨਾ ਲਗਾਓ। ਦੁੱਧ ਲਗਾ ਕੇ ਪੰਜ ਦਸ ਮਿੰਟ ਮਾਲਿਸ਼ ਕਰੋ, ਫਿਰ ਸਾਦੇ ਪਾਣੀ ਨਾਲ ਚਿਹਰਾ ਧੋ ਲਓ, ਸਾਫ਼ ਹੋ ਜਾਵੇਗਾ, ਫਿੰਸੀਆਂ ਵੀ ਠੀਕ ਹੋ ਜਾਣਗੀਆਂ। ਨੰਬਰ ਵੀਹ, ਚਿਹਰੇ ਨੂੰ ਧੋਣ ਲਈ ਤੁਸੀਂ ਸ਼ਹਿਦ ਦੀ ਵੀ ਵਰਤੋਂ ਕਰ ਸਕਦੇ ਹੋ। ਚਿਹਰੇ ਉੱਪਰ ਲਗਾਓ ਤੇ ਦੋ ਮਿੰਟ ਮਾਲਿਸ਼ ਕਰੋ, ਫਿਰ ਸਾਫ਼ ਪਾਣੀ ਨਾਲ ਧੋ ਦਿਓ, ਚਿਹਰੇ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ। ਨੰਬਰ ਇੱਕੀ, ਰੋਟੀ ਵੀ ਜਦੋਂ ਬਣਾਉਂਦੇ ਹੋ ਤਾਂ ਹਮੇਸ਼ਾ ਮੋਟੀ ਰੋਟੀ ਹੀ ਬਣਾਓ ਤੇ ਖਾਓ। ਇਹ ਰੋਟੀ ਤੁਹਾਡੇ ਸਰੀਰ ਲਈ ਜ਼ਿਆਦਾ ਸਹੀ ਹੈ। ਇਸ ਨਾਲ ਤੁਹਾਡੇ ਸਰੀਰ ਨੂੰ ਭਰਪੂਰ ਮਾਤਰਾ ਵਿੱਚ ਫਾਈਬਰ ਮਿਲਦਾ ਹੈ, ਜੋ ਪਤਲੀ ਰੋਟੀ ਵਿੱਚ ਖਤਮ ਹੋ ਜਾਂਦਾ ਹੈ। ਨੰਬਰ ਬਾਈ, ਰੋਟੀ ਨੂੰ ਘਿਓ ਦੀ ਬਜਾਏ ਮੱਖਣ ਨਾਲ ਚੋਪੜ ਕੇ ਖਾਓ, ਸਰੀਰ ਨੂੰ ਕਦੇ ਵੀ ਕੋਈ ਨੁਕਸਾਨ ਨਹੀਂ ਹੋਵੇਗਾ ਤੇ ਨਾਲ ਹੀ ਰੋਟੀ ਹਮੇਸ਼ਾ ਨਰਮ ਰਹੇਗੀ। ਨੰਬਰ ਤੇਈ, ਚਿਹਰੇ ਦੇ ਨਾਲ ਨਾਲ ਆਪਣੇ ਦੰਦਾਂ ਨੂੰ ਹਮੇਸ਼ਾ ਸਾਫ਼ ਰੱਖੋ, ਕਿਉਂਕਿ ਮੁਸਕਰਾਹਟ ਜ਼ਿਆਦਾ ਸਮਾਂ ਤੁਹਾਡੇ ਦੰਦਾਂ ਨੂੰ ਲੁਕੋ ਕੇ ਨਹੀਂ ਰੱਖ ਸਕਦੀ। ਇਸ ਲਈ ਰੋਜ਼ਾਨਾ ਕੋਲਗੇਟ ਦੇ ਨਾਲ ਥੋੜ੍ਹਾ ਜਿਹਾ ਮਿੱਠਾ ਸੋਡਾ ਤੇ ਨਿੰਬੂ ਦਾ ਰਸ ਮਿਕਸ ਕਰਕੇ ਦੰਦਾਂ ਉੱਪਰ ਰਗੜ ਲਓ, ਦੰਦ ਮੋਤੀਆਂ ਦੀ ਤਰ੍ਹਾਂ ਚਮਕ ਜਾਣਗੇ। ਨੰਬਰ ਚੌਵੀ, ਆਪਣੇ ਚਿਹਰੇ ਨੂੰ ਸਵੇਰੇ ਉੱਠਣ ਸਾਰ ਹਮੇਸ਼ਾ ਮੋਟਰ ਦੇ ਤਾਜ਼ੇ ਪਾਣੀ ਨਾਲ ਧੋਵੋ, ਪੂਰਾ ਦਿਨ ਤੁਹਾਡਾ ਚਿਹਰਾ ਤਰੋਤਾਜ਼ਾ ਤੇ ਚਮਕਦਾਰ ਬਣਿਆ ਰਹੇਗਾ। ਨੰਬਰ ਪੱਚੀ, ਪਾਣੀ ਪੀਣ ਸਮੇਂ ਨਿੰਬੂ ਚੱਟ ਲਓ, ਇਸ ਨਾਲ ਲਟਕਿਆ ਹੋਇਆ ਪੇਟ ਕੁਝ ਹੀ ਦਿਨਾਂ ਵਿੱਚ ਅੰਦਰ ਹੋ ਜਾਵੇਗਾ ਤੇ ਸਰੀਰ ਪਤਲਾ ਦਿਖਾਈ ਦੇਣ ਲੱਗ ਜਾਵੇਗਾ। ਨੰਬਰ ਛੱਬੀ, ਸੌਣ ਲਈ ਹਮੇਸ਼ਾ ਸਖਤ ਗੱਦੇ ਦੀ ਵਰਤੋਂ ਕਰੋ, ਜੋ ਕਦੇ ਵੀ ਤੁਹਾਡੇ ਸਰੀਰ ਵਿੱਚ ਦਰਦ ਦਾ ਕਾਰਨ ਨਹੀਂ ਬਣਦਾ, ਸਗੋਂ ਕਮਰ ਵਿੱਚ ਹੋ ਰਿਹਾ ਦਰਦ ਵੀ ਠੀਕ ਹੋਣ ਲੱਗ ਜਾਂਦਾ ਹੈ। ਨੰਬਰ ਸਤਾਈ, ਜਿਹੜੇ ਲੋਕ ਫਰਸ਼ ਉੱਪਰ ਸੌਂਦੇ ਹਨ ਉਹਨਾਂ ਦੇ ਕਦੇ ਵੀ ਕਮਰ ਵਿੱਚ ਦਰਦ ਨਹੀਂ ਹੁੰਦਾ ਤੇ ਨਾਲ ਹੀ ਉਹਨਾਂ ਨੂੰ ਕਦੇ ਵੀ ਰੀੜ੍ਹ ਦੀ ਹੱਡੀ ਸੰਬੰਧੀ ਕਿਸੇ ਵੀ ਚੀਜ਼ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਸਗੋਂ ਉਹਨਾਂ ਦੀ ਰੀੜ੍ਹ ਦੀ ਹੱਡੀ ਮਜ਼ਬੂਤ ਬਣਦੀ ਹੈ। ਨੰਬਰ ਅਠਾਈ, ਖਾਣਾ ਬਣਾਉਣ ਲਈ ਹਮੇਸ਼ਾ ਉਸ ਤੇਲ ਦਾ ਹੀ ਇਸਤੇਮਾਲ ਕਰੋ ਜੋ ਤੁਹਾਡੇ ਦੇਸ਼ ਵਿੱਚ ਸਭ ਤੋਂ ਜ਼ਿਆਦਾ ਉਗਾਇਆ ਜਾਂਦਾ ਹੈ। ਉਸ ਨੂੰ ਤੁਹਾਡੇ ਸਰੀਰ ਨੂੰ ਜ਼ਿਆਦਾ ਲਾਭ ਮਿਲਣਗੇ, ਸਰੀਰ ਹਮੇਸ਼ਾ ਫਿੱਟ ਅਤੇ ਤੰਦਰੁਸਤ ਰਹੇਗਾ। ਨੰਬਰ ਉਨੱਤੀ, ਜੇਕਰ ਤੁਸੀਂ ਰੋਜ਼ਾਨਾ ਸੌਣ ਤੋਂ ਪਹਿਲਾਂ ਦੋ ਹਰੀਆਂ ਇਲਾਇਚੀਆਂ ਚਬਾ ਲਓ, ਫਿਰ ਉੱਪਰ ਦੀ ਕੋਸਾ ਪਾਣੀ ਪੀ ਲਓ, ਇਸ ਨਾਲ ਤੁਹਾਡੇ ਸਰੀਰ ਅੰਦਰ ਪੈਦਾ ਹੋਈ ਐਸਿਡਿਟੀ, ਗੈਸ, ਕਬਜ਼ ਦੀ ਸਮੱਸਿਆ ਤੁਰੰਤ ਦੂਰ ਹੋਣ ਲੱਗ ਜਾਵੇਗੀ। ਨੰਬਰ ਤੀਹ, ਜਿਹੜੇ ਲੋਕ ਸਵੇਰ ਦਾ ਨਾਸ਼ਤਾ ਕੀਤੇ ਬਿਨਾਂ ਹੀ ਘਰ ਤੋਂ ਚਲੇ ਜਾਂਦੇ ਹਨ, ਉਹਨਾਂ ਦੇ ਦਿਮਾਗ ਦੀ ਕੰਮ ਕਰਨ ਦੀ ਸ਼ਕਤੀ ਘਟਣ ਲੱਗ ਜਾਂਦੀ ਹੈ, ਜਿਸ ਕਾਰਨ ਉਹ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹਨ। ਨੰਬਰ ਇਕੱਤੀ, ਜਿਹੜੇ ਲੋਕ ਜ਼ਿਆਦਾ ਘਿਓ ਵਾਲੇ ਪਰੌਂਠੇ ਖਾਂਦੇ ਹਨ, ਉਹਨਾਂ ਉੱਪਰ ਮੋਟਾਪਾ ਵੀ ਜਲਦੀ ਆਉਂਦਾ ਤੇ ਨਾਲ ਹੀ ਉਹ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਵੀ ਜਲਦੀ ਨਾਲ ਹੋਣ ਲੱਗ ਜਾਂਦੇ ਹਨ। ਨੰਬਰ ਬੱਤੀ, ਸਭ ਤੋਂ ਜ਼ਿਆਦਾ ਬਿਮਾਰੀਆਂ ਦੇ ਸ਼ਿਕਾਰ ਤੁਸੀਂ ਉਦੋਂ ਹੁੰਦੇ ਹੋ ਜਦੋਂ ਤੁਸੀਂ ਖਾਲੀ ਪੇਟ ਚਾਹ ਦਾ ਸੇਵਨ ਕਰਦੇ ਹੋਏ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਬਣਾਉਂਦੀ ਹੈ। ਨੰਬਰ ਤੇਤੀ, ਕੈਲਸ਼ੀਅਮ ਦੀ ਕਮੀ ਨੂੰ ਪੂਰਾ ਕਰਨ ਲਈ ਰੋਜ਼ਾਨਾ ਇੱਕ ਕੌਲੀ ਛੋਲੇ ਅਤੇ ਗੁੜ ਦਾ ਸੇਵਨ ਕਰਨਾ ਚਾਹੀਦਾ। ਇਹਨਾਂ ਦੀ ਮਦਦ ਨਾਲ ਤੁਹਾਡੇ ਅੰਦਰ ਕਦੇ ਵੀ ਕੈਲਸ਼ੀਅਮ ਦੀ ਕਮੀ ਨਹੀਂ ਹੋਵੇਗੀ।
ਨੰਬਰ ਚੌਂਤੀ, ਆਟੇ ਨੂੰ ਬਿਨਾਂ ਛਾਣੇ ਹੀ ਰੋਟੀ ਬਣਾ ਕੇ ਖਾਓ, ਅਨੇਕਾਂ ਹੀ ਰੋਗਾਂ ਤੋਂ ਬਚੇ ਰਹੋਗੇ ਤੇ ਨਾਲ ਹੀ ਬੁਢਾਪਾ ਵੀ ਜਲਦੀ ਤੁਹਾਡੇ ਚਿਹਰੇ ਉੱਪਰ ਨਜ਼ਰ ਨਹੀਂ ਆਵੇਗਾ। ਨੰਬਰ ਪੈਂਤੀ, ਘਰ ਵਿੱਚ ਹਰ ਇੱਕ ਦੁੱਧ ਦੀ ਬਣੀ ਚੀਜ਼ ਦਾ ਸੇਵਨ ਜ਼ਰੂਰ ਕਰੋ, ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਦਿੰਦੀਆਂ ਹਨ। ਇਹਨਾਂ ਦੀ ਮਦਦ ਨਾਲ ਤੁਹਾਡੇ ਅੰਦਰ ਕਦੇ ਵੀ ਕੈਲਸ਼ੀਅਮ ਦੀ ਘਾਟ ਨਹੀਂ ਹੋਵੇਗੀ। ਨੰਬਰ ਛੱਤੀ, ਸਵੇਰ ਦੀ ਪਹਿਲੀ ਚਾਹ ਹਮੇਸ਼ਾ ਫਿੱਕੀ ਪੀਵੋ, ਸ਼ੂਗਰ ਤੋਂ ਬਚੇ ਰਹੋਗੇ। ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਹੋ ਸਕੇ ਤਾਂ ਬਿਨਾਂ ਮਿੱਠੇ ਤੋਂ ਹੀ ਦੁੱਧ ਦਾ ਸੇਵਨ ਕਰੋ, ਬਹੁਤ ਸਾਰੀਆਂ ਬਿਮਾਰੀਆਂ ਤੋਂ ਕੋਹਾਂ ਦੂਰ ਰਹੋਗੇ। ਨੰਬਰ ਸੈਂਤੀ, ਵੱਧ ਤੋਂ ਵੱਧ ਤਰੀ ਵਾਲੀ ਦਾਲ ਸਬਜ਼ੀ ਦਾ ਸੇਵਨ ਕਰੋ, ਜੇਕਰ ਕਬਜ਼ ਦੀ ਸਮੱਸਿਆ ਰਹਿੰਦੀ ਹੈ, ਦਿਨਾਂ ਵਿੱਚ ਹੀ ਠੀਕ ਹੋਣ ਲੱਗ ਜਾਵੇਗੀ। ਨੰਬਰ ਅਠੱਤੀ, ਰੋਗੀ ਵਿਅਕਤੀ ਨੂੰ ਕਦੇ ਵੀ ਜ਼ਿਆਦਾ ਰੋਟੀ ਦਾ ਸੇਵਨ ਨਹੀਂ ਕਰਨਾ ਚਾਹੀਦਾ। ਤੁਸੀਂ ਫਲ ਜਾਂ ਫਿਰ ਹਲਕਾ ਫੁਲਕਾ ਖਾਣਾ ਖਾ ਸਕਦੇ ਹੋ, ਜਿਸ ਨਾਲ ਤੁਹਾਡੇ ਖਾਣਾ ਜਲਦੀ ਨਾਲ ਹਾਜ਼ਮ ਹੋ ਜਾਵੇਗਾ ਤੇ ਤੁਸੀਂ ਜਲਦੀ ਠੀਕ ਹੋ ਜਾਵੋਗੇ। ਨੰਬਰ ਉਨਤਾਲੀ, ਖੰਘ ਬਲਗਮ ਦੀ ਸਮੱਸਿਆ ਵਿੱਚ ਦੁੱਧ ਦਹੀਂ ਤੋਂ ਦੂਰੀ ਬਣਾ ਕੇ ਰੱਖੋ, ਨਹੀਂ ਤਾਂ ਇਹਨਾਂ ਸਮੱਸਿਆਵਾਂ ਵਿੱਚ ਬਹੁਤ ਜ਼ਿਆਦਾ ਫਸ ਜਾਓਗੇ, ਜਿਨ੍ਹਾਂ ਵਿੱਚੋਂ ਨਿਕਲਣਾ ਬਹੁਤ ਮੁਸ਼ਕਿਲ ਹੋਵੇਗਾ। ਨੰਬਰ ਚਾਲੀ, ਦਵਾਈ ਰੋਟੀ ਖਾਣ ਤੋਂ ਕੁਝ ਸਮਾਂ ਬਾਅਦ ਹੀ ਖਾਓ ਤੇ ਨਾਲ ਹੀ ਹਮੇਸ਼ਾ ਕੋਸੇ ਪਾਣੀ ਨਾਲ ਹੀ ਦਵਾਈ ਲਓ। ਦਵਾਈ ਖਾਣ ਤੋਂ ਬਾਅਦ ਕੁਝ ਖਾਣ ਪੀਣ ਤੋਂ ਪਰਹੇਜ਼ ਰੱਖੋ। ਨੰਬਰ ਇਕਤਾਲੀ, ਜੇਕਰ ਤੁਸੀਂ ਦਿਮਾਗੀ ਸਿਹਤ ਤੋਂ ਸਹੀ ਨਹੀਂ ਹੋ ਤਾਂ ਰੋਜ਼ਾਨਾ ਹਰੀ ਸੌਂਫ ਖਾਣੀ ਸ਼ੁਰੂ ਕਰ ਦੇਵੋ, ਇਸ ਨਾਲ ਦਿਮਾਗੀ ਸਿਹਤ ਸਹੀ ਹੋਣ ਲੱਗ ਜਾਂਦੀ ਹੈ। ਨੰਬਰ ਬਿਆਲੀ, ਸੌਂਫ ਦੇ ਬੀਜਾਂ ਨੂੰ ਗਰਮ ਪਾਣੀ ਜਾਂ ਫਿਰ ਠੰਡੇ ਪਾਣੀ ਵਿੱਚ ਕੁਝ ਸਮਾਂ ਭਿਉਂ ਕੇ ਰੱਖਣ ਨਾਲ ਤੇ ਉਸ ਨੂੰ ਬਾਅਦ ਵਿੱਚ ਜੇਕਰ ਤੁਸੀਂ ਇਸ ਪਾਣੀ ਨੂੰ ਪੀ ਲਓ ਤਾਂ ਇਸ ਨਾਲ ਤੁਹਾਡਾ ਭਾਰ ਘੱਟ ਹੋ ਸਕਦਾ ਹੈ। ਨੰਬਰ ਤਰਤਾਲੀ, ਜੇਕਰ ਤੁਸੀਂ ਅੱਖਾਂ ਦੀ ਰੌਸ਼ਨੀ ਨੂੰ ਤੇਜ਼ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਹਰੀ ਸੌਂਫ ਜ਼ਰੂਰ ਖਾਓ, ਨਜ਼ਰ ਤੇਜ਼ ਹੋਣ ਲੱਗ ਜਾਵੇਗੀ। ਨੰਬਰ ਚੁਤਾਲੀ, ਗੈਸ ਕਬਜ਼ ਦੀ ਸਮੱਸਿਆ ਹੈ ਤਾਂ ਖਾਣਾ ਖਾਣ ਤੋਂ ਬਾਅਦ ਸੌਂਫ ਜ਼ਰੂਰ ਚਬਾ ਕੇ ਖਾਓ, ਇਹ ਦਿੱਕਤ ਦੂਰ ਹੋ ਜਾਵੇਗੀ। ਨੰਬਰ ਪੰਤਾਲੀ, ਸੌਂਫ ਖਾਣ ਵਾਲੇ ਵਿਅਕਤੀ ਦੇ ਕਦੇ ਵੀ ਮੂੰਹ ਵਿੱਚ ਸਮੈਲ ਨਹੀਂ ਆਉਂਦੀ ਤੇ ਨਾਲ ਹੀ ਉਸਦੇ ਮੂੰਹ ਵਿੱਚ ਕਦੇ ਵੀ ਛਾਲੇ ਨਹੀਂ ਹੁੰਦੇ। ਨੰਬਰ ਛਿਆਲੀ, ਕਦੇ-ਕਦੇ ਪਿਆਜ਼ ਅਤੇ ਅਚਾਰ ਨਾਲ ਵੀ ਰੋਟੀ ਖਾ ਲਿਆ ਕਰੋ, ਮੂੰਹ ਦਾ ਸਵਾਦ ਬਦਲਦਾ ਰਹਿੰਦਾ ਤੇ ਨਾਲ ਹੀ ਅਨੇਕਾਂ ਹੀ ਸਮੱਸਿਆਵਾਂ ਤੋਂ ਦੂਰ ਰਹੋਗੇ। ਨੰਬਰ ਸੰਤਾਲੀ, ਰੋਜ਼ਾਨਾ ਦਾਲ ਸਬਜ਼ੀ ਵਿੱਚ ਅਦਰਕ, ਲਸਣ, ਪਿਆਜ਼, ਜੀਰਾ, ਹਿੰਗ ਅਤੇ ਮੇਥੀ ਦਾਣਾ ਜ਼ਰੂਰ ਪਾਓ। ਇਹਨਾਂ ਦਾਲ ਸਬਜ਼ੀ ਸਵਾਦ ਦੇ ਨਾਲ ਨਾਲ ਸਿਹਤ ਲਈ ਗੁਣਕਾਰੀ ਬਣਦੀ ਹੈ। ਇਹ ਮਸਾਲੇ ਕਦੇ ਵੀ ਸਾਡੇ ਸਰੀਰ ਅੰਦਰ ਗੈਸ, ਐਸਿਡਿਟੀ ਦੀ ਸਮੱਸਿਆ ਨਹੀਂ ਹੋਣ ਦਿੰਦੇ। ਨੰਬਰ ਅਠਤਾਲੀ, ਦੁਪਹਿਰ ਦੇ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਸਲਾਦ ਦੀ ਪਲੇਟ ਭਰ ਕੇ ਖਾ ਲਓ, ਰੋਗਾਂ ਤੋਂ ਦੂਰ ਰਹੋਗੇ ਤੇ ਨਾਲ ਹੀ ਖਾਣਾ ਖਾਣ ਤੋਂ ਬਾਅਦ ਕੁਝ ਸਮਾਂ ਆਰਾਮ ਕਰੋ, ਜੋ ਦੁਪਹਿਰ ਦੇ ਸਮੇਂ ਬਹੁਤ ਜ਼ਰੂਰੀ ਹੈ। ਨੰਬਰ ਉਣੰਜਾ, ਹਰੇ ਘਾਹ ਉੱਪਰ ਨੰਗੇ ਪੈਰ ਤੁਰੋ, ਕਦੇ ਐਨਕਾਂ ਨਹੀਂ ਲੱਗਣਗੀਆਂ ਤੇ ਨਾਲ ਹੀ ਸਰੀਰਕ ਬਿਮਾਰੀਆਂ ਤੋਂ ਮੀਲਾਂ ਹੀ ਦੂਰ ਰਹੋਗੇ। ਨੰਬਰ ਪੰਜਾਹ, ਹਫ਼ਤੇ ਵਿੱਚ ਕੋਈ ਨਾ ਕੋਈ ਭਾਰੀ ਕਸਰਤ ਜ਼ਰੂਰ ਕਰੋ, ਇਸ ਨਾਲ ਸਰੀਰ ਤੇ ਖੂਨ ਦਾ ਸਰਕਲ ਸਹੀ ਚੱਲਦਾ ਰਹੇਗਾ ਤੇ ਜ਼ਿੰਦਗੀ ਭਰ ਜਵਾਨੀ ਤੇ ਤੰਦਰੁਸਤੀ ਨਾਲ ਕੱਢ ਸਕੋਗੇ। ਨੰਬਰ ਇਕਵੰਜਾ, ਰਾਤ ਦੇ ਸਮੇਂ ਸੱਤ ਅੱਠ ਵਜੇ ਦੇ ਵਿੱਚ ਵਿੱਚ ਖਾਣਾ ਖਾ ਲਓ, ਇਸ ਤੋਂ ਬਾਅਦ ਕਦੇ ਵੀ ਖਾਣਾ ਨਾ ਖਾਓ। ਜੇਕਰ ਸਿਹਤਮੰਦ ਰਹਿਣਾ ਚਾਹੁੰਦੇ ਹੋ, ਖਾਣੇ ਤੋਂ ਤੁਰੰਤ ਬਾਅਦ ਪਾਣੀ ਨਾ ਪੀਵੋ। ਨੰਬਰ ਬਵੰਜਾ, ਰੋਟੀ ਹਮੇਸ਼ਾ ਬਦਲ ਕੇ ਖਾਓ, ਕਦੇ ਵੀ ਇੱਕ ਆਟੇ ਦੀ ਰੋਟੀ ਨਾ ਖਾਓ, ਇਸ ਨਾਲ ਤੁਹਾਡੇ ਸਰੀਰ ਨੂੰ ਲੋੜੀਂਦੇ ਤੱਤ ਮਿਲਦੇ ਰਹਿਣਗੇ ਤੇ ਨਾਲ ਹੀ ਕਦੇ ਵੀ ਮੋਟਾਪੇ ਤੇ ਬਿਮਾਰੀਆਂ ਦੇ ਸ਼ਿਕਾਰ ਨਹੀਂ ਹੋਵੋਗੇ।
ਨੰਬਰ ਤਰਵੰਜਾ, ਜਦੋਂ ਵੀ ਪਾਣੀ ਪੀਂਦੇ ਹੋ ਤਾਂ ਬੈਠ ਕੇ ਤਿੰਨ ਵਾਰੀਆਂ ਵਿੱਚ ਪੀਵੋ। ਇਸ ਤਰ੍ਹਾਂ ਕਰਨ ਨਾਲ ਚਿਹਰੇ ਤੇ ਚਮਕ ਆਵੇਗੀ, ਜਵਾਨ ਰਹੋਗੇ, ਅੱਖਾਂ ਦੀ ਰੌਸ਼ਨੀ ਤੇਜ਼ ਹੋਵੇਗੀ। ਨੰਬਰ ਚੁਰੰਜਾ, ਜ਼ਿਆਦਾ ਟੈਨਸ਼ਨ ਲੈਣ ਵਾਲਾ ਵਿਅਕਤੀ ਜਲਦੀ ਨਾਲ ਬੁੱਢਾ ਹੁੰਦਾ ਹੈ, ਉਮਰ ਤੋਂ ਪਹਿਲਾਂ ਹੀ ਆਪਣੀ ਜਵਾਨੀ ਨੂੰ ਖੋ ਦਿੰਦਾ ਹੈ। ਇਸ ਲਈ ਟੈਨਸ਼ਨ ਨਾ ਲਓ, ਹੋਣਾ ਉਹੀ ਹੈ ਜੋ ਪਰਮਾਤਮਾ ਨੂੰ ਮਨਜ਼ੂਰ ਹੋਵੇ। ਨੰਬਰ ਪਚਵੰਜਾ, ਕਦੇ ਵੀ ਭੁੱਖ ਤੋਂ ਜ਼ਿਆਦਾ ਰੋਟੀ ਨਾ ਖਾਓ, ਪਾਚਨ ਤੰਤਰ ਖਰਾਬ ਹੋ ਗਿਆ, ਮੋਟਾਪੇ ਦੇ ਸ਼ਿਕਾਰ ਹੋਵੋਗੇ। ਇਸ ਤੋਂ ਇਲਾਵਾ ਬਿਮਾਰੀਆਂ ਜ਼ਿਆਦਾ ਘੇਰ ਲੈਣਗੀਆਂ ਤੇ ਨਾਲ ਹੀ ਦਿਮਾਗ ਕਮਜ਼ੋਰ ਹੋਣ ਲੱਗ ਜਾਵੇਗਾ। ਨੰਬਰ ਛਪੰਜਾ, ਜਦੋਂ ਵੀ ਤੁਸੀਂ ਚੌਲ ਜਾਂ ਫਿਰ ਸਬਜ਼ੀ ਗਰਮ ਕਰਦੇ ਹੋ ਤਾਂ ਉਹਨਾਂ ਉੱਪਰ ਗਰਮ ਕਰਨ ਸਮੇਂ ਹਲਕਾ ਜਿਹਾ ਪਾਣੀ ਦਾ ਛਿੱਟਾ ਪਾ ਦਿਓ। ਇਸ ਤਰ੍ਹਾਂ ਕਰਨਾ ਤੁਹਾਡੇ ਬਰਤਨਾਂ ਨੂੰ ਨਹੀਂ ਚਿਪਕਣਗੇ ਤੇ ਨਾਲ ਹੀ ਬਰਤਨ ਵੀ ਸਾਫ਼ ਰਹੇਗਾ। ਨੰਬਰ ਸਤਵੰਜਾ, ਜਦੋਂ ਵੀ ਤੁਸੀਂ ਕੁੱਕਰ ਵਿੱਚ ਸਬਜ਼ੀ ਬਣਾਉਂਦੇ ਹੋ ਤਾਂ ਪਾਣੀ ਦੀ ਜਗ੍ਹਾ ਮਲਾਈ ਦੇ ਦੋ ਚਮਚ ਪਾ ਦਿਓ। ਇਸ ਨਾਲ ਸਬਜ਼ੀ ਥੱਲੇ ਨਹੀਂ ਲੱਗੇਗੀ ਤੇ ਨਾਲ ਹੀ ਸਵਾਦ ਵੀ ਵਧੇਰੇ ਬਣੇਗੀ। ਕਦੇ ਵੀ ਸੁੱਕੀ ਸਬਜ਼ੀ ਵਿੱਚ ਪਾਣੀ ਨਾ ਪਾਓ। ਨੰਬਰ ਅਠਵੰਜਾ, ਜੇਕਰ ਤੁਸੀਂ ਖਾਲੀ ਸਿਲੰਡਰ ਉੱਪਰ ਪਿਆਜ਼ ਵਾਲਾ ਟੋਕਰਾ ਜਾਂ ਟੋਕਰੀ ਰੱਖ ਦੇਵੋ, ਇਸ ਨਾਲ ਤੁਹਾਡੇ ਪਿਆਜ਼ ਕਦੇ ਵੀ ਖਰਾਬ ਨਹੀਂ ਹੋਣਗੇ ਤੇ ਨਾਲ ਹੀ ਉਸ ਦੀ ਮਦਦ ਨਾਲ ਤੁਹਾਡਾ ਸਿਲੰਡਰ ਕਦੇ ਵੀ ਗਰਦੇ ਨਾਲ ਖਰਾਬ ਨਹੀਂ ਹੋਵੇਗਾ। ਨੰਬਰ ਉਨਾਹਠ, ਗਰਮ ਕੱਪੜਿਆਂ ਨੂੰ ਕਦੇ ਵੀ ਲੱਕੜ ਦੀ ਅਲਮਾਰੀ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਦੀਮਕ ਦੀ ਲਾਗ ਕਾਰਨ ਕੱਪੜੇ ਖਰਾਬ ਹੋਣ ਲੱਗ ਜਾਂਦੇ ਹਨ। ਨੰਬਰ ਸੱਠ, ਆਪਣੇ ਵਾਲਾਂ ਉੱਪਰ ਕਦੇ ਵੀ ਜ਼ਿਆਦਾ ਕੈਮੀਕਲ ਚੀਜ਼ਾਂ ਦੀ ਵਰਤੋਂ ਨਾ ਕਰੋ। ਤੁਹਾਡੇ ਵਾਲਾਂ ਨੂੰ ਤਾਂ ਨੁਕਸਾਨ ਪਹੁੰਚਾਉਂਦੇ ਹੀ ਹਨ, ਨਾਲ ਹੀ ਇਹਨਾਂ ਦੇ ਨਾਲ ਤੁਹਾਡੇ ਸਰੀਰ ਨੂੰ ਵੀ ਨੁਕਸਾਨ ਹੁੰਦੇ ਹਨ। ਇਹਨਾਂ ਨਾਲ ਤੁਸੀਂ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹੋ ਜੋ ਤੁਹਾਨੂੰ ਮੌਤ ਤੱਕ ਲਿਜਾ ਸਕਦੇ ਹਨ। ਇਸ ਲਈ ਵਾਲਾਂ ਉੱਪਰ ਹਮੇਸ਼ਾ ਘਰ ਵਿੱਚ ਹੀ ਵਸਤਾਂ ਤਿਆਰ ਕਰਕੇ ਹੀ ਲਗਾਓ। ਨੰਬਰ ਇਕਾਹਠ, ਆਪਣੇ ਵਾਲਾਂ ਨੂੰ ਲੱਸੀ ਨਾਲ ਧੋ ਕੇ ਜ਼ਰੂਰ ਦੇਖੋ, ਵਾਲਾਂ ਵਿੱਚ ਜੋ ਚਮਕ ਆਵੇਗੀ ਤੇ ਨਾਲ ਹੀ ਮੁਲਾਇਮ ਹੋਣਗੇ, ਦੇਖ ਕੇ ਖੁਦ ਹੈਰਾਨ ਹੋਵੋਗੇ। ਇਸ ਤੋਂ ਇਲਾਵਾ ਵਾਲਾਂ ਨੂੰ ਫਾਇਦੇ ਹੀ ਫਾਇਦੇ ਹੋਣਗੇ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।